1.5 ਘੰਟਾ ਚੱਲਿਆ ਜੰਗਲ ਦੇ ਵਿੱਚ ਗਵਾਚਿਆਂ ਨੂੰ, ਤੇ ਅੱਜ ਆਪਾਂ ਕਾਫੀ ਲੰਮੇ ਟੂਰ ਤੇ ਜਾ ਰਹੇ ਹਾਂ ਤੇ ਫਿਰ ਵੀ 6, 7, 6.5 ਘੰਟੇ ਲੱਗਦੇ ਆ, ਤੇ ਨਾ ਹੀ ਕੋਈ ਬੰਦਾ ਸੀ ਜੰਗਲਾਂ ਦੇ ਵਿੱਚ। ਇਸ ਤਰ੍ਹਾਂ ਦੇ ਰਸਤੇ ਨੇ ਟੋਏ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਭੈਣ ਭਰਾਵਾਂ ਨੂੰ। ਅੱਜ ਦਾ ਨਵਾਂ ਦਿਨ ਤੇ ਨਵਾਂ ਬਲੌਗ, ਤੇ ਅੱਜ ਆਪਾਂ ਕਾਫੀ ਲੰਮੇ ਟੂਰ ਤੇ ਜਾ ਰਹੇ ਹਾਂ, ਪਰ ਅੱਗੇ ਪਹੁੰਚ ਕੇ ਹੀ ਦੱਸਾਂਗੇ ਵੀ ਕਿੱਥੇ ਕਿਹੜਾ ਟਿਕਾਣਾ ਸਾਡਾ। ਤੇ ਘੱਟੋ ਘੱਟ ਵੀ ਜਾਂਦਿਆਂ ਨੂੰ 6 ਘੰਟੇ ਤੇ ਲੱਗਣੇ ਨੇ। ਤੇ ਨਿਕਲਣ ਲੱਗੇ ਹੁਣ 2 ਕੁ ਕਿਲੋਮੀਟਰ ਤੇ ਚੱਲ ਕੇ ਆ ਗਏ ਹਾਂ, ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਪਹਾੜੀ ਤੇ ਜਾ ਕੇ ਤੇ ਉੱਥੇ ਖਲੋ ਕੇ ਤੇ ਬਣਾਵਾਂਗੇ, ਤੇ ਨਾਲੇ ਤੁਹਾਨੂੰ ਪਹਾੜੀ ਏਰੀਆ ਦਿਖਾਵਾਂਗੇ, ਜਿਵੇਂ ਹਿਮਾਚਲ ਦੇ ਵਿੱਚ ਹੁੰਦਾ ਵੀ ਸੋਹਣਾ ਪਹਾੜ, ਦਰਖਤ, ਹਰਿਆਲੀ ਹਰਿਆਲੀ ਸਾਰੇ ਪਾਸੇ, ਬਹੁਤ ਸੋਹਣਾ ਲੱਗਦਾ। ਤੇ ਮੈਂ ਕਿਹਾ ਵੀ ਇੱਦਾਂ ਹੀ ਦਿਖਾਵਾਂਗੇ। ਤੇ ਚਲੋ ਆ ਜਾਓ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਸ਼ੁਰੂ ਕਰਦੇ ਹਾਂ। ਸਭ ਤੋਂ ਵੱਡੀ ਗੱਲ ਤੇ ਆ ਕਣਕ ਇੱਥੇ ਪੱਕਣ 'ਤੇ ਆਈ ਹੈ, ਤੇ ਆ ਬਹੁਤ ਕਸੀਰ ਹੁੰਦੇ ਨੇ ਆ ਕਣਕ ਨੂੰ। ਆਪਾਂ ਵੀ ਇੰਡੀਆ ਜਦੋਂ ਕਰਦੇ ਹੁੰਦੇ ਸੀ, ਵੱਢਦੇ ਹੁੰਦੇ ਸੀ, ਉਦੋਂ ਗੱਲਾਂ ਕਰਦੇ ਹੁੰਦੇ ਸੀ ਵੀ ਇਹਦੇ ਬਹੁਤ ਜ਼ਿਆਦਾ ਕਸੀਰ ਲੱਗਦੇ ਨੇ। ਤੇ ਆਹ ਦੇਖੋ ਕਿੱਡੇ ਸੋਹਣੇ ਪਹਾੜ ਨੇ, ਤੇ ਆਪਣੇ ਕੋਲ ਸੜਕ ਵੀ ਲੰਘ ਰਹੀ ਹੈ, ਗੱਡੀਆਂ ਵੀ ਜਾ ਰਹੀਆਂ ਨੇ। ਤੇ ਆਹ ਦੇਖੋ ਆਹ ਪਹਾੜੀ ਦੇ ਉੱਤੇ, ਜਿਵੇਂ ਹਿਮਾਚਲ ਦੇ ਵਿੱਚ ਨਹੀਂ ਹੁੰਦਾ, ਪਹਾੜੀ ਦੇ ਉੱਤੇ ਘਰ ਬਣੇ ਨੇ। ਤੇ ਜਿੱਧਰ ਨੂੰ ਵੀ ਆਪਾਂ ਵੇਖਦੇ ਹਾਂ, ਸਾਰੇ ਪਾਸੇ ਨੂੰ ਕੈਮਰਾ ਘੁਮਾਈਏ ਤੇ ਸਾਰੇ ਪਾਸੇ ਇੱਦਾਂ ਪਹਾੜ ਹੀ ਨੇ। ਤੇ ਦੂਰ ਤੱਕ ਕਣਕ ਦੇ ਵੱਡੇ ਵੱਡੇ ਪਲਾਟ ਨੇ, ਪਰ ਇੱਥੇ ਪਾਣੀ ਪੂਣੀ ਕੋਈ ਨਹੀਂ ਲਾਉਂਦੇ। ਬੱਦਲ ਕੁਦਰਤੀ ਤੌਰ 'ਤੇ ਸਾਰਾ ਕੁਛ ਹੀ ਆਟੋਮੈਟਿਕ ਆਪਣੇ ਆਪ ਸਹੀ ਹੁੰਦਾ ਹੈ। ਇਹ ਅੱਜ ਦਾ ਆਪਣਾ ਟੂਰ ਜਿਹੜਾ 5 ਘੰਟੇ ਤੇ 31 ਮਿੰਟ ਤੇ, ਜੇ ਰੁਕ ਰੁਕ ਕੇ ਵੀ ਜਾਈਏ, ਦੋ ਕੁ ਵਾਰੀ ਰੁਕਣਾ ਪੈਣਾ, ਇੱਕ ਦੋ ਵਾਰੀ ਸਾਹ ਲੈਣਾ ਪੈਣਾ, ਚਾਹ ਪਾਣੀ ਪੀਣਾ, ਤੇ ਫਿਰ ਵੀ 6, 7, 6.5 ਘੰਟੇ ਲੱਗਦੇ ਨੇ। ਤੇ ਇਹ ਆਪਣੇ ਰਾਣੀ ਦੇ ਕਿਲੋਮੀਟਰ ਨੇ 2371। ਤੇ ਦੇਖੋ ਅੱਜ ਆਪਾਂ ਕਿੰਨੇ ਚਲਾਉਂਦੇ ਹਾਂ, ਤੇ ਫਿਰ ਉਹਦੇ ਹਿਸਾਬ ਨਾਲ ਵਾਪਸ ਵੀ ਮੁੜਨਾ, ਤੇ ਉਹਦੇ ਹਿਸਾਬ ਨਾਲ ਪਤਾ ਲੱਗੇਗਾ ਵੀ ਕਿੰਨੇ ਕਿਲੋਮੀਟਰ ਅੱਜ ਚੱਲਦੀ ਹੈ। ਤੇ ਚਲੋ ਆ ਜਾਓ ਫਿਰ ਨਿਕਲਦੇ ਹਾਂ। ਸਗੋਂ ਲੇਟ ਹੋ ਗਿਆ, ਨਿਕਲਣਾ ਸੀ 8, 7:30, 8 ਵਜੇ ਨਾਲ ਨਿਕਲਣਾ ਸੀ, ਪਰ ਮੈਨੂੰ 9 ਵੱਜ ਗਏ ਨੇ ਇੱਥੇ ਹੀ। ਆਪਾਂ ਹੁਣ ਵਾਲਡੈਕ ਪਹੁੰਚ ਗਏ ਹਾਂ, ਤੇ ਆਹ ਵਾਲਡੈਕ ਦੀ ਸ਼ੀਲਡ ਲੱਗੀ ਇੱਥੇ, ਕੀ ਕੀ ਚੀਜ਼ਾਂ ਘੁੰਮਣ ਫਿਰਨ ਵਾਲੀਆਂ ਸਾਰਾ ਕੁਝ ਇੱਥੇ ਲਿਖਿਆ ਹੈ। ਜਿਹੜਾ ਕੋਈ ਟੂਰਿਸਟ ਆਉਂਦਾ ਸਾਈਕਲਾਂ 'ਤੇ ਜਾਂ ਜਿੱਧਰ ਵੀ ਗੱਡੀ 'ਤੇ ਵੀ, ਉੱਧਰ ਵੀ ਲੱਗੀਆਂ ਹੁੰਦੀਆਂ ਸਾਰੀਆਂ ਸ਼ੀਲਡਾਂ ਵੀ ਇੱਥੇ ਇਹ ਚੀਜ਼ਾਂ ਦੇਖਣ ਵਾਲੀਆਂ ਨੇ। ਇਹ ਸਾਈਕਲ 'ਤੇ ਚੱਲ ਕੇ 20 ਕਿਲੋਮੀਟਰ ਆਪਾਂ ਰਸਤਾ ਆ ਗਏ ਹਾਂ, ਜਿਹੜੀ ਸ਼ੀਲਡ ਹੈ। ਤੇ ਇੱਥੋਂ ਵਾਲਡੈਕ ਜਿਹੜਾ 1 ਕਿਲੋਮੀਟਰ ਉੱਪਰ ਜਾਈਏ ਹੋਰ ਪਹਾੜੀ 'ਤੇ, ਤੇ ਥੱਲੇ ਉਤਰੀਏ ਤੇ ਈਡਰ ਸੀ ਆਉਂਦਾ। ਬੱਦਲਵਾਈ ਕਾਫੀ ਹੋਈ ਹੈ, ਮੌਸਮ ਠੰਡਾ ਹੋਇਆ ਪੂਰਾ ਟਿਕਾ ਕੇ। ਤੇ ਆਪਾਂ ਜੇ ਕਈ ਵਾਰੀ ਕਹਿੰਦੇ ਜਿਹੜੇ ਪੁਰਾਣੀਆਂ ਗੱਲਾਂ ਹੁੰਦੀਆਂ ਨੇ ਚੇਤੇ ਆ ਜਾਂਦੀਆਂ ਨੇ, ਫਿਰ ਬੰਦਾ ਜਦੋਂ ਕਰੇ ਉੱਦਾਂ ਦੀ ਗੱਲਬਾਤ ਜਾਂ ਕੋਈ ਉੱਦਾਂ ਦਾ ਮੌਸਮ ਹੋਵੇ। ਤੇ ਹੁਣ ਇਹਨਾਂ ਦਿਨਾਂ 'ਚ ਜਦੋਂ ਫਿਰ ਬੱਦਲ ਪੈਣਾ, ਫਿਰ ਘਰਦਿਆਂ ਨੇ ਕਹਿਣਾ ਵੀ ਪੱਠੇ ਪੁੱਠੇ ਵੱਢ ਲਿਆਓ ਛੇਤੀ, ਤੇ ਆ ਜਾਓ, ਤੁਹਾਡੇ ਆਂਦੇ ਨੂੰ ਪਕੌੜੇ ਬਣਦੇ ਨੇ। ਤੇ ਫਿਰ ਗਰਮ ਗਰਮ ਪਕੌੜੇ ਤਾਜ਼ੇ ਤਾਜ਼ੇ ਤੇ ਗਰਮ ਗਰਮ ਚਾਹ, ਉਹ ਫਿਰ ਬਹੁਤ ਸਵਾਦ ਲੱਗਣੀ। ਉਹ ਸਵਾਦ ਕਾਹਤੋਂ ਲੱਗਣੀ ਵੀ ਸਿਆਲੀ ਦਿਨ ਹੁੰਦੇ ਸੀ ਤੇ ਸ਼ਟਾਲਾ ਵੱਢ ਕੇ ਲਿਆਉਣਾ ਤੇ ਹੱਥ ਠਰੇ ਹੋਣੇ, ਬੁਰੇ ਹਾਲ ਹੋਏ ਹੋਣੇ ਤੇ ਉਹ ਫਿਰ ਬੜਾ ਟੇਸਟ, ਬੜਾ ਮਜ਼ਾ ਆਉਣਾ, ਬੜਾ ਇੰਜੋਏ ਜਿਹਾ ਕਰਨਾ ਉਦੋਂ। ਤੇ ਜਦੋਂ ਕਹਿੰਦੇ ਪਤਾ ਕਈ ਗੱਲਾਂ ਹੁੰਦੀਆਂ ਜਿਹੜੀਆਂ ਬਾਅਦ 'ਚ ਚੇਤੇ ਕਰਦਾ ਰਹਿੰਦਾ ਬੰਦਾ, ਸੋਚਦਾ ਰਹਿੰਦਾ, ਹਾਂ ਵੀ ਠੀਕ ਯਾਰ, ਇਹ ਗੱਲ ਵੀ ਹੁੰਦੀਆਂ ਸੀ। ਤੇ ਉਹ ਇਹਦੇ ਨਾਲ ਹੀ ਇੱਕ ਹੋਰ ਗੱਲ ਚੇਤਾ ਆ ਗਈ ਏ ਵੀ ਜਿਵੇਂ ਆਪਣਾ ਹਿੰਦੀ ਗਾਣਾ ਨਹੀਂ ਹੈਗਾ ਵੀ ਅੱਜ ਮੌਸਮ ਬੜਾ ਬੇਈਮਾਨ ਹੈ, ਤੇ ਮੌਸਮ ਇੱਥੇ ਬੇਈਮਾਨ ਹੋਇਆ ਹੀ ਰਹਿੰਦਾ ਕਰੀਬ ਕਰੀਬ, ਕਿਉਂ ਇੱਥੇ ਮਿੰਟ 'ਚ ਹੀ ਬੱਦਲ ਪੈ ਜਾਂਦਾ ਤੇ ਮਿੰਟ 'ਚ ਹੀ ਧੁੱਪ ਚੜ੍ਹ ਜਾਂਦੀ ਏ। ਤੇ ਇੱਥੇ ਮੌਸਮ ਤੇ ਬੇਈਮਾਨ ਹੁੰਦਾ ਤੇ ਕੋਈ ਪਤਾ ਨਹੀਂ ਨਾ ਲੱਗਦਾ ਵੀ ਇਹਨੇ ਕਦੋਂ ਬੇਈਮਾਨ ਹੋ ਜਾਣਾ। ਇਹ ਦੇਖੋ, ਸਾਈਕਲਾਂ ਵਾਲੇ ਜਾ ਰਹੇ ਨੇ ਘੁੰਮਦੇ ਫਿਰਦੇ, ਟੂਰ ਕੱਢਦੇ। ਤੇ ਮੈਨੂੰ ਵੀ ਇੱਥੇ ਖਿਆਲ ਆਇਆ, ਮੈਂ ਆਖਿਆ ਚਲੋ ਵੇਖ ਲੈਂਦੇ ਇੱਥੇ ਮਾੜਾ ਜਿਹਾ। ਤੇ ਅੱਜ ਮੈਂ ਜੜ੍ਹਾਂ ਬੂਟੀਆਂ ਨੇ, ਇਹ ਹੀ ਚੀਜ਼ਾਂ ਅਸੀਂ ਫਰੈਂਕਫਰਟ ਗਏ ਸੀ ਦੇਖਣ ਵਾਸਤੇ, ਪਰ ਉੱਥੇ ਹੋਰ ਵੀ ਜ਼ਿਆਦਾ ਫੁੱਲ ਸੀ, ਪਰ ਇਹੋ ਹੀ ਜੜੀਆਂ ਬੂਟੀਆਂ ਸੀ ਸਾਰੀਆਂ ਹੀ। ਤੇ ਆਹ ਦੇਖੋ ਫੁੱਲ ਚਿੱਟੇ, ਤੇ ਕਿੱਡਾ ਸੋਹਣਾ ਲੱਗਣ ਡਿਆ, ਚਿੜੀਆਂ ਬੋਲਦੀਆਂ ਪਈਆਂ ਨੇ। ਇਹ ਚੀਜ਼ਾਂ ਫਿਰ ਬਹੁਤ ਸੋਹਣੀਆਂ ਲੱਗਦੀਆਂ ਜਦੋਂ ਨੈਚੁਰਲ ਚੀਜ਼ਾਂ ਆਪਾਂ ਵੇਖਦੇ ਹਾਂ। ਤੇ ਆਹ ਆਪਣੀ ਰਾਣੋ ਖੜ੍ਹੀ ਤਿਆਰ ਹੈ ਅਗਲੇ ਗੇੜੇ 'ਤੇ ਜਾਣ ਵਾਸਤੇ। ਆਪਣੇ ਪਿਛਲੇ ਪਾਸੇ ਜੰਗਲ ਦਿਸਦਾ ਪਿਆ, ਆਪਾਂ ਬਿਲਕੁਲ ਜੰਗਲ ਦੇ ਸੈਂਟਰ 'ਚ ਖਲੋਤੇ ਹਾਂ। ਵਾਹਵਾ 15 ਕੁ ਕਿਲੋਮੀਟਰ ਪਿਛਲੇ ਪਾਸੇ ਆਏ ਹਾਂ, ਉੱਧਰ ਵੀ ਕੋਈ ਨਹੀਂ ਸ਼ਹਿਰ ਹੈਗਾ ਤੇ ਇੱਧਰੋਂ ਅੱਗੇ ਦਾ ਪਤਾ ਨਹੀਂ ਹੈਗਾ, ਅੱਗੇ ਜਾ ਕੇ ਪਤਾ ਲੱਗੇਗਾ। ਤੇ ਹੁਣ ਇੱਥੇ ਵੀ ਥੋੜ੍ਹਾ ਬਹੁਤਾ ਚਾਹ ਪਾਣੀ ਪੀਵਾਂਗੇ, ਭੁੱਖ ਜਿਹੀ ਲੱਗੀ ਸੀ ਮਾੜੀ ਜਿਹੀ, ਤੇ ਕੌਫੀ ਕੂਫੀ ਪੀਂਦੇ ਹਾਂ ਜਿਹੜੀ ਨਾਲ ਲਿਆਂਦੀ ਹੈ। ਆਹ ਦੇਖੋ, ਜਿੱਥੇ ਤੱਕ ਨਿਗਾਹ ਜਾਂਦੀ ਪਈ ਹਿਸਾਬ ਨਾਲ ਸਾਰੇ ਚੀਲ ਦੇ ਦਰਖਤ ਨੇ, ਹੋਰ ਕੋਈ ਦਰਖਤ ਨਹੀਂ ਹੈਗਾ ਇੱਥੇ। ਜਾਂ ਪਿੱਛੋਂ ਲੈ ਕੇ 5-7 ਕਿਲੋਮੀਟਰ ਦਾ ਏਰੀਆ ਜਿਹੜਾ ਸਾਰਾ ਇਹ ਕੁਛ ਵੱਢਿਆ ਮੇਰੇ ਲਾਗੇ ਲਾਗੇ, ਪਿੱਛੇ ਹਟਵਾਂ ਹੈ ਕਿੱਲਾ, 1.5 ਕਿੱਲਾ ਹਟਵਾਂ। ਆਹ ਦੇਖੋ ਸਾਰੇ। ਲਓ ਵੀ ਆਪਾਂ ਨਾ ਹੁਣ 1.5 ਘੰਟਾ ਚੱਲਿਆ ਜੰਗਲ ਦੇ ਵਿੱਚ ਗਵਾਚਿਆਂ ਨੂੰ, ਤੇ ਕਿਸੇ ਪਾਸੇ ਕੋਈ ਰਸਤਾ ਨਹੀਂ ਮਿਲਦਾ ਪਿਆ, ਪੜਦਾ ਬਹੁਤ ਜੰਗਲ ਨੇ। 1.5-2 ਘੰਟੇ ਹੋ ਚੱਲੇ ਨੇ ਬਸ ਘੁੰਮ ਘੁੰਮ ਕੇ, ਕਦੀ ਉੱਧਰ ਨੂੰ ਕਦੀ ਉੱਧਰ ਨੂੰ, ਕੱਚੇ ਰਸਤੇ ਨੇ ਸਾਰੇ।
ਤੇ ਕਿਸੇ ਪਾਸੇ ਕੋਈ ਜਿੱਧਰੋਂ ਨਾਵੀ ਵੀ ਵਿੱਚ ਵਿੱਚ ਛੱਡ ਜਾਂਦਾ ਕੰਮ ਕਰਨਾ, ਤੇ ਮੈਨੂੰ ਤਾਂ ਐਂ ਲੱਗਦਾ ਜਦੋਂ ਨਾਵੀ ਛੱਡ ਜਾਂਦਾ ਉਦੋਂ ਰਸਤਾ ਸਹੀ ਹੁੰਦਾ ਤੇ ਮੁੜ ਕੇ ਫਿਰ ਮੈਂ ਗਲਤ ਪੈ ਜਾਂਦਾ ਵਾਂ। ਵੀ ਆਹ 1.5 ਘੰਟਾ ਹੋ ਚੱਲਿਆ ਇਸੇ ਭੱਜ ਦੌੜ 'ਚ ਲੱਗੇ, ਜਿੱਥੇ ਅੱਗੇ ਜਾਣਾ ਉਹ ਵੀ ਫੋਨ ਕਰਦੇ ਪਏ ਨੇ ਕਿ ਕਿੱਥੇ ਹੋ, ਤੇ ਮੈਂ ਕਿਹਾ ਵੀ ਮੈਂ ਤਾਂ ਜੰਗਲ 'ਚ ਗਵਾਚਾ ਵਾਂ ਤੇ ਘੰਟਾ ਡੇਢ ਲੱਗ ਜਾਣਾ। ਇਹ ਘੰਟਾ ਹੀ ਡੇਢ ਹੋ ਚੱਲਿਆ ਵੀ 1 ਘੰਟਾ ਤੇ 10 ਮਿੰਟ ਦੱਸਦਾ ਪਿਆ, ਤੇ ਹੁਣ ਵੀ 1 ਘੰਟਾ ਤੇ 10 ਮਿੰਟ ਹੀ ਦੱਸਦਾ ਪਿਆ। ਆਹ ਦੇਖੋ ਕਿੱਡੇ ਪੁਰਾਣੇ ਦਰਖਤ ਨੇ। ਮੈਂ ਕਿਹਾ ਚਲ ਮੈਂ ਇੱਥੇ ਹੋ ਕੇ ਬਣਾਉਣਾ ਵਾਂ, ਤੇ ਖਤਮ ਹੋਏ ਪਏ ਨੇ ਬਿਲਕੁਲ। ਇਹ ਦੇਖੋ ਜਿੱਥੇ ਤੱਕ ਨਿਗਾਹ ਜਾਂਦੀ ਉੱਥੇ ਤੱਕ ਜੰਗਲ ਹੀ ਨੇ ਸਾਰੇ, ਪੂਰਾ ਜੰਗਲ ਏਰੀਆ, ਕਿਸੇ ਪਾਸੇ ਕੋਈ ਸ਼ਹਿਰ ਨਹੀਂ, ਕੋਈ ਘਰ ਨਹੀਂ, ਕੁਛ ਨਹੀਂ ਨਜ਼ਰ ਆ ਰਿਹਾ। ਤੇ ਇਹ ਤਾਂ ਬਹੁਤ ਵਿਰਲਾ ਜਿੱਥੇ ਮੈਂ ਖਲੋਤਾ ਵਾਂ, ਤੇ ਜਿੱਥੇ ਸੰਘਣਾ ਜੰਗਲ ਸੀ ਉਦੋਂ ਬੱਦਲ ਪੈਂਦਾ ਸੀ ਤੇ ਮੈਂ ਦਵਾ ਦਵ ਨਿਕਲਣ ਦੀ ਕੀਤੀ। ਮੈਂ ਕਿਹਾ ਵੀ ਨਿਕਲੋ ਜੰਗਲ ਦੇ ਵਿੱਚੋਂ, ਕਿਉਂਕਿ ਜਗ੍ਹਾ ਜੁਗਾ ਵੀ ਕੋਈ ਨਹੀਂ ਖਲੋਣ ਨੂੰ, ਤੇ ਪੂਰੇ ਕਸੂਤੇ ਫਸੇ ਪਏ ਆ ਜੰਗਲ ਦੇ ਵਿੱਚ। ਤੇ ਚਲੋ ਵੇਖਦੇ ਆ, ਮਾਰਦੇ ਆ ਟਰਾਈ ਹੋਰ ਅੱਗੇ। 1.5 ਘੰਟਾ ਹੋ ਚੱਲਿਆ ਤੇ ਉਦੋਂ ਜਦੋਂ ਉੱਥੋਂ ਤੁਰੇ ਸੀ ਤੇ ਉਦੋਂ 1 ਘੰਟਾ ਤੇ 10 ਮਿੰਟ ਰਹਿੰਦਾ ਸੀ ਟਾਈਮ ਮੇਰਾ ਪਹੁੰਚਣ ਦਾ ਅੱਗੇ। ਤੇ ਮੈਂ ਕਿਹਾ ਵੀ ਚਲੋ ਬਈ ਕੌਫੀ ਕੈਪੂਚੀਨੋ ਸਾਰੀ ਪੀ ਹੀ ਲੈਂਦੇ ਹਾਂ, ਪਰ ਹੁਣ ਬੱਦਲ ਪੈ ਕੇ ਹਟਿਆ ਤੇ ਠੰਡ ਬੜੀ ਲੱਗਣ ਡਈ ਹੈ, ਤੇ ਜੇ ਹੁਣ ਹੁੰਦੀ ਬਚਾਈ ਹੁੰਦੀ ਤੇ ਹੁਣ ਪੀ ਲੈਂਦੇ ਕੋਈ ਦੋ ਘੁੱਟ। ਪਰ ਇਹ ਸੀ ਵੀ ਉਦੋਂ ਚੱਲ ਹੁਣ ਮੈਂ ਪਹੁੰਚ ਹੀ ਜਾਣਾ ਘੰਟੇ ਤੱਕ ਘਰ, ਤੇ ਇੰਨਾ ਹੁਣ ਕੀ ਪਤਾ ਸੀ ਵੀ ਘੰਟਾ ਡੇਢ ਹੁਣ ਜੰਗਲ 'ਚ ਹੀ ਘੁੰਮਦੇ ਫਿਰਦੇ ਲੰਘ ਜਾਣਾ ਇਸੇ ਤਰ੍ਹਾਂ ਹੀ। ਪਰ ਜ਼ਿੰਦਗੀ 'ਚ ਇਹ ਕੰਮ ਪਹਿਲਾਂ ਹੋਇਆ, ਪਹਿਲਾ ਟਾਈਮ ਹੋਇਆ ਵੀ ਜੰਗਲ ਦੇ ਵਿੱਚ ਭਟਕ ਗਏ ਹਾਂ। ਤੇ ਚਲੋ ਆ ਜਾਓ ਫਿਰ ਚੱਲਦੇ ਹਾਂ ਅੱਗੇ, ਅੱਗੇ ਪਹੁੰਚੇ ਤੇ ਫਿਰ ਤੁਹਾਨੂੰ ਦੱਸਣੇ ਆ। ਇਹ ਲਓ ਜੀ, ਇਹ ਦੇਖੋ ਇਸ ਤਰ੍ਹਾਂ ਦੇ ਰਸਤੇ ਨੇ, ਟੋਏ, ਪਾਣੀ, ਜਿਵੇਂ ਆਪਣੇ ਇੰਡੀਆ ਨਹੀਂ ਹੁੰਦੇ ਕੱਚੇ ਪੱਕੇ ਜਿਹੇ। ਤੇ ਇਹ ਵੇ ਤੇ ਆਹ 2 ਘੰਟੇ ਹੋ ਚੱਲੇ ਨੇ ਇਸੇ ਕੰਮ 'ਚ ਹੀ ਤੁਰੇ ਫਿਰਦੇ ਨੂੰ। ਆਹ ਹੁਣ ਇੱਥੇ ਨਕਸ਼ਾ ਜਿਹਾ ਲੱਗਾ ਮਾੜਾ ਮੋਟਾ, ਵੇਖਦੇ ਹਾਂ, ਹਿਸਾਬ ਕਿਤਾਬ ਲਾਉਂਦੇ ਹਾਂ ਕਿ ਕਿੱਧਰ ਨੂੰ ਕੀ ਜਾਣਾ ਕਰਨਾ। ਚਲੋ ਕੋਈ ਨਾ ਕੋਈ ਟਿਕਾਣਾ ਤਾਂ ਮਿਲਿਆ ਇੱਥੇ ਲਾਗੇ ਬੰਨੇ, ਤੇ ਹੁਣ ਸ਼ਹਿਰ ਲੱਭੇਗਾ। ਪਰ ਗਵਾਚੇ ਨੂੰ ਵੀ ਵਾਹਵਾ 1.5 ਘੰਟਾ ਹੋ ਚੱਲਿਆ ਵੀ ਇਸੇ ਤਰ੍ਹਾਂ ਹੀ ਜੰਗਲ 'ਚ ਭਟਕਦਿਆਂ ਨੂੰ ਉੱਧਰ ਉੱਧਰ। ਤੇ ਕਹਿੰਦੇ ਵੀ ਜਦੋਂ ਬੰਦਾ ਗਵਾਚ ਜਾਂਦਾ ਨਾ ਤਾਂ ਫੇਰ ਹੀ ਪਤਾ ਲੱਗਦਾ। ਕਹਿ ਤਾਂ ਦਈਦਾ ਵੀ ਫਲਾਣਾ ਗਵਾਚ ਗਿਆ, ਗਵਾਚ ਗਿਆ, ਪਰ ਜਦੋਂ ਬੰਦਾ ਇਕੱਲਾ ਜੰਗਲ ਦੇ ਵਿੱਚ ਗਵਾਚਦਾ ਤੇ ਫਿਰ ਬੰਦੇ ਨੂੰ ਪਤਾ ਲੱਗਦਾ। ਤੇ ਚਲੋ ਇੰਨਾ ਵੀ ਸ਼ੁਕਰ ਹੈ ਵੀ ਚਲੋ ਕਿਸੇ ਟਿਕਾਣੇ ਪਹੁੰਚ ਗਏ ਹਾਂ, ਵੀ ਆਹ ਹੱਟ ਜਿਹੀ ਲੱਭ ਗਈ ਇੱਕ, ਵੀ ਬੱਦਲ ਵੀ ਪੈਂਦਾ ਪਿਆ, ਮਾੜਾ ਜਿਹਾ ਬੈਠਾਂਗੇ।
ਤੇ ਫਿਰ ਅੱਗੇ ਨਿਕਲਦੇ ਹਾਂ। ਤੇ ਆਹ ਦੇਖੋ ਸਾਰੇ ਪਾਸੇ ਆਹ ਜੰਗਲ ਦੇ ਦਰਖਤ ਹੀ ਨੇ, ਇਹ ਕ੍ਰਿਸਮਸ ਟਰੀ ਨੇ, ਇਹ ਵੱਢ ਕੇ ਦਸੰਬਰ ਦੇ ਵਿੱਚ ਮਾਰਕੀਟਾਂ 'ਚ ਇਹੋ ਹੀ ਜਾਂਦੇ ਨੇ। ਤੇ ਆਹ ਵੱਡਾ ਬੋਰਡ ਲਾਏ ਨੇ ਸਾਰੇ ਪਾਸੇ ਨੂੰ ਜਾਣ ਦਾ ਰਸਤਾ, ਪਰ ਜਿੱਧਰ ਨੂੰ ਉਹਨਾਂ ਨੇ ਐਂਗਲ ਉਂਗਲ ਦੱਸੇ ਨੇ, ਇੱਧਰ ਨੂੰ ਤੇ ਰਸਤੇ ਕੋਈ ਨਹੀਂ ਹੈਗਾ ਕੋਈ ਵੀ ਹੈਗਾ। ਹੁਣ ਇਹਦੇ ਵੇਖ ਕਿੰਨੀਆਂ ਸਾਈਡਾਂ ਦਿੱਤੀਆਂ ਨੇ, ਇਹ ਨਿਸ਼ਾਨ ਦਿੱਤੇ ਨੇ, ਹਾਂ ਵੀ ਇੱਧਰ ਨੂੰ ਜਾਣਾ ਤੇ ਇੱਧਰ ਇੱਧਰ ਇਹ ਇਸ਼ਾਰੇ ਨੇ, ਇੱਧਰ ਇੱਧਰ ਇਹ ਨੇ, ਪਰ ਇੱਥੇ ਤਾਂ ਕੋਈ ਕਿਸੇ ਪਾਸੇ ਨੂੰ ਕੋਈ ਰਸਤਾ ਨਹੀਂ, ਸਿਰਫ ਆਹ ਦੋ ਹੀ ਰਸਤੇ ਨੇ ਵੀ ਇੱਕ ਆਉਂਦਾ ਪਿਆ ਤੇ ਇੱਕ ਜਾਂਦਾ ਪਿਆ, ਜਿਹੜੇ ਰਸਤੇ 'ਤੇ ਮੈਂ ਆਇਆ ਵਾਂ ਹੁਣ। ਹੋਰ ਤਾਂ ਕੋਈ ਨਾ ਸੱਜੇ ਨਾ ਕੋਈ ਖੱਬੇ, ਕਿਸੇ ਪਾਸੇ ਕੋਈ ਰਸਤਾ ਨਹੀਂ ਜਾਂਦਾ। ਜੇ ਹੈ ਵੀ ਤੇ ਗੋਡੇ ਗੋਡੇ ਘਾਹ ਏ ਤੇ ਰਸਤਾ ਤੇ ਲੰਘਣ ਜੋਗਾ ਹੈ ਹੀ ਕੋਈ ਨਹੀਂ ਹੈਗਾ। ਤੇ ਚਲੋ ਚੰਗਾ, ਆ ਜਾਓ ਫਿਰ, ਅੱਗੇ ਕੋਈ ਪਿੰਡ ਮਿਲਿਆ ਤੇ ਫਿਰ ਉੱਥੇ ਪਹੁੰਚ ਕੇ ਕਰਦੇ ਹਾਂ ਗੱਲਬਾਤ ਫਿਰ ਦੁਬਾਰਾ। ਇਹ ਦੇਖੋ ਇੱਥੇ ਜਿੱਧਰ ਵੀ ਵੇਖਦੇ ਹਾਂ ਸਾਰੇ ਆ, ਜਿੱਥੇ ਤੱਕ ਨਿਗਾਹ ਜਾਂਦੀ ਵੀ ਕ੍ਰਿਸਮਸ ਟਰੀ ਨੇ ਸਾਰੇ ਆ। ਤੇ ਇਹ ਦਸੰਬਰ ਦੇ ਵਿੱਚ ਇਹੋ ਹੀ ਦੁਕਾਨਾਂ 'ਤੇ ਜਾਣੇ ਨੇ ਵੱਢ ਕੇ, ਤੇ ਇਹੋ 25 25 30 30 ਯੂਰੋ ਦਾ ਬੂਟਾ ਮਿਲਣਾ ਆਪਾਂ ਨੂੰ। ਤੇ ਚਲੋ ਆ ਜਾਓ ਫਿਰ ਅੱਗੇ ਚੱਲਦੇ ਹਾਂ। ਇਹ ਜੀ ਪਹਿਲਾ ਪਿੰਡ ਆਇਆ, 2.5 ਘੰਟਿਆਂ ਬਾਅਦ, 2-2.5 ਘੰਟਿਆਂ ਬਾਅਦ ਘੁੰਮਦੇ ਫਿਰਦੇ ਜੰਗਲ ਦੇ ਵਿੱਚੋਂ ਵੀ ਸ਼ੁਕਰ ਕੀਤਾ ਵੀ ਕੁਛ ਲੱਭਾ, ਨਹੀਂ ਤੇ ਭੁੱਲੇ ਭਟਕੇ ਅੱਜ ਤੇ ਐਂ ਲੱਗਣ ਡੇ ਜਿਵੇਂ ਵੀ ਰਾਤ ਵੀ ਜੰਗਲ 'ਚ ਹੀ ਸੌਣਾ ਪੈਣਾ ਹੈ, ਕਿਉਂ ਰਸਤਾ ਤਾਂ ਕੋਈ ਮਿਲਦਾ ਨਹੀਂ ਪਿਆ। ਤੇ ਪਰ ਹੁਣ ਇਹਨਾਂ ਨੇ ਇੱਧਰ ਸਾਡਾ welcome ਵੀ ਲਿਖਿਆ ਵੀ ਸ਼ੁਕਰ ਏ ਵੀ ਤੁਸੀਂ ਰਾਹ ਲੱਭ ਲਿਆ, ਵੀ ਧੰਨਵਾਦ ਤੁਹਾਡਾ, ਤੁਸੀਂ ਆ ਗਏ ਜੰਗਲ 'ਚੋਂ ਬਾਹਰ।
ਜਨ ਚਾਰ ਵੇਦ ਕਹੰਦੇ, ਭਗਤ ਮੁਖੇ ਤੇ ਬੋਲਦੇ ਸੇ ਵਚਨ ਸੁਹੰਦੇ। ਪ੍ਰਗਟ ਪਹਾਰਾ ਜਾਪਦੇ ਸਭ ਲੋਕ ਸੁਨੰਦੇ, ਸੁਖ ਨਾ ਪਾਇਨ ਮੁਗਧ ਨਰ ਸੰਤ ਨਾਲ ਕਹੰਦੇ। ਓਹਿ ਲੋਚਨ ਓਨਾ ਗੁਣੇ ਨੂੰ ਓਏ ਹੰਕਾਰ ਸੜੰਦੇ। ਓਹਿ ਵਿਚਾਰੇ ਕਿਆ ਕਰੀਏ ਜਾਂ ਭਾਗ ਧੁਰ ਮੰਦੇ, ਜੋ ਮਾਰੇ ਤਿਨ ਪਾਰਬ੍ਰਹਮ ਸੇ ਕਿਸੇ ਨਾ ਸੰਦੇ। ਵੈਰ ਕਰੇ ਨਿਰਵੈਰ ਨਾਲ ਧਰਮ ਨਿਆਏ ਪਚੰਦੇ, ਜੋ ਜੋ ਸੰਤ ਸਰਾਪਿਐ ਸੇ ਫਿਰੇ ਭਵੰਦੇ। ਭੇਡੂ ਮੁੰਡਾਇਓ ਕਟਿਆ ਫਿਰ ਡਾਲ ਸਕੰਦੇ। ਸ਼ਲੋਕ ਮਹੱਲਾ ਚੌਥਾ। ਅੰਤਰ ਹਰ ਗੁਰੂ ਧਿਆਈਂਦਾ ਵੱਡੀ ਵਡਿਆਈ ਤੁਸੀਂ ਦਿੱਤੀ ਪੂਰੇ ਸਤਿਗੁਰ ਘਟੇ ਨਹੀਂ ਇਕ ਤਿਲ ਕਿਸੇ ਦੀ ਘਟਾਈ। ਸੱਚ ਸਾਹਿਬ ਸਤਿਗੁਰ ਕੇ ਵੱਲ ਹੈ ਤਾਂ ਝਖ ਝਖ ਮਰੇ ਸਭ ਲੁਕਾਈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਨੂੰ ਬਹੁਤ ਖੁਸ਼ੀ ਹੋਈ ਸਾਡੇ ਗੁਰੂ ਘਰ ਆਏ ਪਾਡਰਬੋਰਨ, ਤੇ ਤੁਹਾਡਾ ਕਿੱਦਾਂ ਮਨ ਬਣਿਆ ਇੱਥੇ ਇਸ ਟੂਰ ਲਾਉਣ ਦਾ? ਕਿਹੜੀ ਜਗ੍ਹਾ ਤੋਂ ਤੁਸੀਂ ਆ? ਤੁਸੀਂ ਆਪਣੇ ਬਾਰੇ ਮਾੜਾ ਜਿਹਾ ਦੱਸੋ।
ਮੈਂ ਬਾਦਵਿਲਡੁੰਗਨ ਤੋਂ ਆਇਆ, ਕੋਰਬਾਗ ਤੋਂ ਅੱਗੇ 40 ਕੁ ਕਿਲੋਮੀਟਰ ਪੈ ਜਾਂਦਾ ਹੈ।
ਹਾਂਜੀ।
ਛੋਟਾ ਜਿਹਾ ਕਸਬਾ ਵੀ ਹੈ ਅਤੇ ਸ਼ਹਿਰ ਵੀ ਹੈ ਛੋਟਾ ਜਿਹਾ। ਅਤੇ ਮੈਂ ਉੱਥੇ ਰਹਿੰਦਾ ਵਾਂ ਅਤੇ ਮੈਂ ਸ਼ੁਰੂ ਤੋਂ ਹੀ ਜਿਉਂ ਦੀ ਹੋਸ਼ ਸੰਭਲੀ ਹੈ ਅਤੇ ਮੈਂ ਆਪਣੇ ਰੂਟੀਨ ਦੇ ਵਿੱਚ ਸਵੇਰੇ ਉੱਠ ਕੇ ਪਾਠ ਕਰੀਦਾ ਅਤੇ ਸ਼ੁਰੂ ਤੋਂ ਉਸ ਵਾਹਿਗੁਰੂ ਦੀ ਸ਼ਰਧਾ ਬਣੀ ਹੈ।
ਹਾਂਜੀ। ਹਾਂਜੀ।
ਗੁਰਦੁਆਰੇ ਕਦੀ ਵੀ ਕੋਈ ਵੀ ਪ੍ਰੋਗਰਾਮ ਹੋਵੇ ਸਭ ਤੋਂ ਪਹਿਲਾਂ ਸੇਵਾ ਕਰੀਦੀ ਹੈ, ਜਾਈਦਾ। ਅਤੇ ਅੱਜ ਵੀ ਹੁਣ ਵੀ ਟੂਰ ਬਣਾਇਆ ਆਪਾਂ, ਫਿਰ ਫਰੈਂਕਫਰਟ ਜਾਣ ਦਾ ਬਣਾਇਆ ਹੈ।
ਤੇ ਜੇ ਹੁਣ ਸ਼ਨੀਚਰਵਾਰ ਸਿਹਤ ਠੀਕ ਰਹੀ ਵਾਹਿਗੁਰੂ ਦੀ ਕਿਰਪਾ ਨਾਲ, ਤੇ ਆਪਾਂ ਫਰੈਂਕਫਰਟ ਵੀ ਜਾਵਾਂਗੇ। ਹੋਰ ਵੀ ਜਰਮਨ ਦੇ ਸਾਰੇ ਗੁਰਦੁਆਰੇ ਜਾਣ ਦਾ ਮੇਰਾ ਪੂਰੀ ਮਨ ਦੀ ਇੱਛਾ ਹੈ ਵੀ ਮੈਂ ਸਾਰੇ ਗੁਰਦੁਆਰੇ ਜਰਮਨ ਦੇ ਘੁੰਮਾਂ ਤੇ ਸਾਰੇ ਸ਼ਹਿਰ ਵੀ ਦੇਖਾਂ।
ਤੇ ਤੁਸੀਂ ਜਿੱਦਾਂ ਥੋੜ੍ਹੇ ਟਾਈਮ ਲਈ ਟੂਰ ਕਰਦੇ ਆ ਕਿ ਤੁਸੀਂ ਜਿੱਦਾਂ ਭਈ ਹੁਣੇ ਤੁਸੀਂ ਜਾਂ ਵੀ ਮੈਂ ਇੱਕ ਦਾ 2 ਹਫ਼ਤੇ ਕਰਨਾ ਜਾਂ ਮਹੀਨਾ ਕਰਨਾ, ਜਾਂ ਭਈ ਪਰਿਵਾਰ ਦਾ ਵੀ ਦੇਖਣਾ ਪੈਂਦਾ, ਬੰਦਾ ਕੰਮ ਕਰਦਾ ਕਿੱਦਾਂ?
ਨਹੀਂ, ਮੈਨੂੰ ਵਿੱਚ ਜਦੋਂ ਛੁੱਟੀ ਹੁੰਦੀ ਏ, ਹੁਣ ਮੈਨੂੰ ਅੱਜ ਛੁੱਟੀ ਸੀ।
ਅੱਛਾ ਜੀ, ਹਾਂ।
ਆਹ ਰਾਤੀ ਮੈਂ 9 ਵਜੇ ਕੰਮ ਛੱਡਿਆ, 10 ਵਜੇ ਘਰ ਪਹੁੰਚਿਆ, ਸੁੱਤਾ ਵਾਂ, ਸਵੇਰੇ 5 ਵਜੇ ਉੱਠਿਆ, ਪਾਠ ਕੀਤਾ।
ਹਾਂਜੀ।
ਪਾਠ ਕਰਕੇ ਤੇ ਮੁੜ ਕੇ ਮੈਂ ਐਨੂੰ ਨਿਕਲਿਆ ਵਾਂ।
ਹਾਂਜੀ ਹਾਂਜੀ।
9 ਕੁ ਵਜੇ ਨਾਲ ਉੱਥੋਂ ਤੁਰਿਆ ਵਾਂ, ਤੇ ਪਰ ਇੱਥੇ ਤੁਹਾਡੇ ਪਰਦਾ ਪਾਉਂਦੇ ਜੰਗਲਾਂ ਦੇ ਵਿੱਚ 1.5-2 ਘੰਟੇ ਖੱਜਲ ਖਰਾਬ ਹੀ ਹੁੰਦੇ ਰਹੇ ਆ।
ਹਾਂਜੀ ਹਾਂਜੀ।
ਉੱਥੇ ਨਾਵੀ ਵੀ ਨਹੀਂ ਚੱਲਿਆ ਤੇ ਨਾ ਹੀ ਕੋਈ ਬੰਦਾ ਸੀ ਜੰਗਲਾਂ ਦੇ ਵਿੱਚ, ਤੇ ਸਾਰੇ ਦਰਖਤ ਹੀ ਸੀ ਆਸੇ ਪਾਸੇ ਪੂਰਾ ਸੀ, ਤੇ ਨਾ ਹੀ ਕੋਈ ਰਸਤਾ ਸੀ ਵੀ ਆਪਣੇ ਇੰਡੀਆ ਵਾਲਾ ਚਿੱਕੜ ਸੀ, ਗਾਰ ਸੀ ਥੱਲੇ ਸਾਰੀ ਰਸਤੇ 'ਚ, ਵੀ ਉਹ ਸਾਈਕਲ ਦੇ ਜਿੱਥੇ ਜਿੱਥੇ ਟਾਇਰਾਂ ਦੇ ਨਿਸ਼ਾਨ ਲੱਗੇ ਸੀ ਲੋਕਾਂ ਦੇ, ਵੀ ਉੱਥੋਂ ਅੰਦਾਜ਼ਾ ਲਾ ਕੇ ਤੇ ਉੱਥੋਂ ਉੱਥੋਂ ਹੀ ਆਇਆ ਮੈਂ।
ਹਾਂਜੀ।
ਤੇ ਮੈਂ ਤੇ ਦੋਵਾਂ ਕੁ ਘੰਟਿਆਂ, 1.5-2 ਘੰਟਿਆਂ ਬਾਅਦ ਮੈਂ ਜਦੋਂ ਆ ਪਿੰਡ ਵੇਖਿਆ ਤੇ ਮਨ ਨੂੰ ਨਾ ਬੜੀ ਖੁਸ਼ੀ ਜਿਹੀ ਹੋਈ ਵੀ ਜਿਵੇਂ ਕਹਿੰਦਾ ਨਾ ਬੰਦਾ ਕੋਈ ਸਦੀਆਂ 'ਚ ਹੀ ਜੰਗਲਾਂ 'ਚ ਫਿਰਦਾ ਹੁੰਦਾ ਬੰਦਾ, ਤੇ ਬੰਦੇ ਨੂੰ ਪਿੰਡ ਲੱਭਦਾ ਤੇ ਬੜਾ ਖੁਸ਼ ਹੁੰਦਾ। ਤੇ ਮੈਂ ਬੜੀ ਖੁਸ਼ੀ ਮਹਿਸੂਸ ਕੀਤੀ ਵੀ ਸ਼ੁਕਰ ਵਾਹਿਗੁਰੂ ਦਾ ਕਿ ਮੈਂ ਜੰਗਲ 'ਚੋਂ ਬਾਹਰ ਆਇਆ, ਨਹੀਂ ਤੇ ਆਸ ਕੋਈ ਨਹੀਂ ਸੀ ਹੈਗੀ ਕਿ ਮੁੜ ਮੁੜ ਕੇ ਫਿਰ ਦੁਬਾਰਾ ਉੱਥੇ ਜਾਈ ਜਾਈਦਾ ਏ।
ਨਹੀਂ ਭਾਜੀ, ਪਰ ਇੰਨਾ ਤਾਂ ਨਹੀਂ, ਕਸਲਾ ਬੈਗ ਤਾਂ ਮਸ਼ਹੂਰ ਆ ਇੱਥੇ ਤਾਂ, ਇਹ ਥੋੜ੍ਹੀ ਇੰਨੇ ਜੰਗਲ ਤਾਂ ਨਹੀਂ ਸੀਗੇ।
ਨਹੀਂ ਨਹੀਂ, ਜੰਗਲ ਨਹੀਂ, ਆਟੋਬਾਨ ਤੇ ਮੈਂ ਨਹੀਂ ਨਾ ਜਾ ਸਕਦਾ।
ਨਾਲ ਨਾਲ ਆਟੋਬਾਨ ਲੰਘਦੀਆਂ ਆ। ਨਹੀਂ ਨਹੀਂ, ਉਹ ਤਾਂ ਮੰਨਦਾ, ਪਰ ਫੇਰ ਵੀ ਸੜਕਾਂ ਤਾਂ ਇੱਥੇ ਇੰਨੀਆਂ ਨਹੀਂ ਹੈਗੀਆਂ, ਪਰ ਇੰਨਾ ਜੰਗਲ ਵੀ ਹੈ ਨਹੀਂ।
ਹਾਂ, ਨਹੀਂ ਨਹੀਂ ਨਹੀਂ, ਪਰਦਾ ਤੋਂ 20
ਅਜੇ ਉਹਦਾ ਆਪਣਾ ਸਾਈਕਲ ਦਾ ਰਸਤਾ ਨਾ ਜਿਹੜਾ, ਉਹਨੂੰ ਤਾਂ ਸਾਈਕਲ ਦਾ
ਸਾਈਕਲ ਦਾ ਰਸਤਾ, ਓਕੇ, ਸਾਈਕਲ ਦਾ
ਹਾਂ,
ਰਸਤਾ, ਜਿੱਥੇ
ਰਸਤਾ।
ਮਤਲਬ
ਸਾਈਕਲ ਦਾ ਰਸਤਾ
ਹਾਂਜੀ
20 ਕਿਲੋਮੀਟਰ ਦਾ ਰਸਤਾ ਜਿਹੜਾ ਉਹ ਜੰਗਲ ਦਾ ਹੀ ਹੈ ਬਿਲਕੁਲ, ਚੀਲ
ਉੱਥੇ ਸਾਈਕਲ ਜਾ ਸਕਦਾ।
ਹਾਂਜੀ ਹਾਂਜੀ, ਉਹਦਾ ਪਤਾ ਕਸਲਾ ਬੈਗ ਬਹੁਤ ਮਸ਼ਹੂਰ ਹੈ ਇੱਥੇ ਨਾ ਬੈਗ ਦਾ।
ਦੇ ਦਰਖਤ ਨੇ। ਹਾਂ ਹਾਂ, ਵੀ ਪੂਰਾ ਜੰਗਲ ਹੈ, ਮੈਨੂੰ ਵੀ ਨਹੀਂ ਸੀ ਪਤਾ ਹੈਗਾ, ਪਰ ਜਦੋਂ ਮੈਂ ਐਂਟਰੀ ਕੀਤੀ ਹੈ ਮੁੱਕਣ ਦੇ ਨਾਲ ਆਇਆ, ਤੇ ਜਦੋਂ ਗਵਾਚ ਗਏ ਤੇ ਫੇਰ ਪੇਚਾ ਪਿਆ ਵੀ ਹਾਂ ਵੀ ਹੁਣ ਇਹ ਕੀ ਗੱਲ ਬਣ ਗਈ।
ਉਹ ਪਹਾੜੀ ਇਲਾਕੇ 'ਚ ਫਿਰ ਦੂਜਾ ਔਖਾ ਹੋ ਜਾਂਦਾ ਨਾ ਪਹਾੜੀ 'ਚ ਨਵੀਂ ਨਹੀਂ ਨਾ ਚੱਲਦਾ ਫਿਰ।
ਹਾਂ, ਪਹਾੜੀ ਇਲਾਕੇ, ਬਾਕੀ ਇਹ ਵੇ ਵੀ ਦਰਖਤ ਵੀ ਐਂ ਇੱਕ ਦੂਜੇ ਦੇ ਉੱਤੇ ਚੜ੍ਹੇ ਨੇ, ਵੀ ਮਤਲਬ ਲੰਘਣ ਨੂੰ ਰਸਤਾ ਵੀ ਨਹੀਂ ਹੈਗਾ, ਵੀ ਐਂ ਲੱਗਦਾ ਵੀ ਜਿਵੇਂ ਕੋਈ ਇੱਧਰ ਆਇਆ ਹੀ ਨਹੀਂ ਹੁੰਦਾ, ਪਰ ਸਾਈਕਲਾਂ ਤੋਂ ਹਿਸਾਬ ਕਿਤਾਬ ਲਾ ਕੇ ਕੋਈ ਵਿਰਲਾ ਹੀ ਮੇਰਾ ਜਾਂਦਾ ਹੈਗਾ, ਤੇ ਟਾਇਰਾਂ ਦੇ ਸਾਈਕਲਾਂ ਦਾ ਹਿਸਾਬ ਕਿਤਾਬ ਲਾ ਕੇ ਤੇ ਉਹ ਫਿਰ ਪਹੁੰਚੇ ਆ ਤੇ ਵਾਹਿਗੁਰੂ ਦਾ ਸ਼ੁਕਰ ਕੀਤਾ।
ਹਾਂਜੀ ਹਾਂਜੀ।
ਚਲੋ ਹੁਣ ਤੁਹਾਡਾ ਇੱਕ ਮਨ ਬਣਿਆ ਕਿ ਪੂਰੇ ਜਰਮਨ ਦੇ ਗੁਰਦੁਆਰਿਆਂ 'ਚ ਘੁੰਮਣਾ ਹੈ ਜਾਂ ਯੂਰਪ ਦੇ 'ਚ ਵੀ ਜਾਣਾ ਹੈ
ਚਲੋ ਬਹੁਤ ਵਧੀਆ।
ਪਹਿਲਾਂ ਤਾਂ ਮੇਰਾ ਪੂਰੇ ਜਰਮਨ ਦੇ ਗੁਰਦੁਆਰਿਆਂ ਦਾ ਪੂਰੀ ਕੋਸ਼ਿਸ਼ ਹੈ ਮੈਂ ਜਰਮਨ ਦੇ ਸਾਰੇ ਗੁਰਦੁਆਰੇ ਘੁੰਮਾਂ ਤੇ ਸਾਰੇ ਸ਼ਹਿਰਾਂ 'ਚ ਜਾਵਾਂ, ਤੇ ਫਿਰ ਬਾਅਦ 'ਚ ਅੱਗੇ ਯੂਰਪ ਦਾ ਵੇਖਾਂਗੇ, ਅਗਲੇ ਸਾਲ ਦਾ ਟੂਰ ਹੈਗਾ।
ਪ੍ਰੋਗਰਾਮ? ਹਾਂਜੀ ਹਾਂਜੀ ਹਾਂ, ਅੱਛਾ ਜੀ, ਚਲੋ ਮਹਾਰਾਜ ਤੁਹਾਨੂੰ।
ਭਾਜੀ ਹੁਣ ਖੁਸ਼ ਰਹੋ। ਚਲੋ।
ਮੈਂ ਤੁਹਾਨੂੰ ਪੁੱਛਣਾ, ਤੁਹਾਡੀ ਉਮਰ ਕਿੰਨੀ ਆ?
ਮੈਂ 53 ਸਾਲਾਂ ਦਾ ਜੀ।
ਬਹੁਤ ਵਧੀਆ।
ਤੇ ਤੁਸੀਂ ਛੁੱਟੀ ਵਾਲੇ ਦਿਨ ਹੀ ਜਾ ਰਹੇ ਹੋ ਜਾਂ ਹੁਣ ਤੇ ਅੱਜ ਤੇ ਕੱਲ੍ਹ ਨੂੰ ਛੁੱਟੀ ਨਹੀਂ ਗੀ? ਹੈਂ?
ਮੈਂ ਛੁੱਟੀ ਵਾਲੇ ਦਿਨ, ਜਦੋਂ ਮੈਨੂੰ ਛੁੱਟੀ ਹੋਵੇ ਮੈਂ ਉੱਦਣ ਜਾਂਦਾ ਵਾਂ। ਉੱਦਾਂ ਮੈਂ ਜਿੱਥੇ ਕੰਮ ਕਰਨਾ ਵਾਂ ਤੇ ਮੈਂ ਪੁਰਾਣਾ ਕੰਮ ਕਰਦਾ, 14 ਸਾਲ ਹੋ ਚਲੇ ਨੇ।
ਹਾਂ। ਹਾਂਜੀ।
ਤੇ ਮੈਨੂੰ ਛੁੱਟੀਆਂ ਦੇ ਦਿੰਦੇ ਨੇ, ਦੋ ਤਿੰਨ ਇਕੱਠੀਆਂ ਛੁੱਟੀਆਂ ਦੇ ਦਿੰਦੇ ਨੇ, ਚਾਰ ਵੀ ਦੇ ਦਿੰਦੇ ਨੇ, ਪੰਜ ਵੀ ਦੇ ਦਿੰਦੇ ਨੇ ਇਕੱਠੀਆਂ ਜੇ ਮੈਂ ਮੰਗਾਂ ਤੇ।
ਹਾਂ ਹਾਂ।
ਵੀ ਜਿਵੇਂ ਹੁਣ ਮਹੀਨੇ 'ਚ ਮੈਂ 22 ਦਿਨ ਕੰਮ ਕਰਨਾ ਹੈ ਤੇ 5 ਦਿਨ ਕੰਮ 'ਤੇ ਜਾਣਾ, ਦੋ ਛੁੱਟੀਆਂ ਹੁੰਦੀਆਂ ਨੇ।
ਹਾਂਜੀ। ਹੂੰ। ਹਾਂਜੀ।
ਤੇ ਮੈਂ ਮੁੜ ਕੇ 6 ਦਿਨ ਕੰਮ 'ਤੇ ਜਾਣਾ, ਇੱਕ ਛੁੱਟੀ ਲੈਣੀ ਤੇ ਇਕੱਠੀਆਂ ਚਾਰ ਕਰ ਦੇਣੀਆਂ ਨੇ।
ਹੂੰ। ਹਾਂ।
ਤੇ ਫਿਰ ਇੱਦਾਂ ਟੂਰ ਬਣਾ ਲੈਣਾ
ਠੀਕ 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 ਠੀਕ।
ਵੀ ਕਦੀ ਕਿਤੇ ਕਦੀ ਕਿਸੇ ਪਾਸੇ।
ਹਾਂ, ਚਲੋ ਇਸ ਤਰ੍ਹਾਂ ਹੀ ਕਰਦੇ ਰਹੋ ਤੇ ਚੜ੍ਹਦੀ ਕਲਾ 'ਚ ਰਹੋ।
ਚਲੋ,
ਹੈਂ।
ਚਲੋ ਤੁਹਾਡਾ ਭਰਾਵਾਂ ਦਾ,
ਚੜ੍ਹਦੀ ਕਲਾ ਚ ਰਹੋ ਜੀ।
ਤੰਦਰੁਸਤ ਰੱਖੇ, ਤੁਹਾਡੀ ਜਿਹੜੀ ਇੱਛਾ ਪੂਰੀ ਕਰੇ ਮਹਾਰਾਜ ਹਾਂਜੀ,
ਬਜ਼ੁਰਗਾਂ ਦਾ ਸਾਰਾ ਆਸ਼ੀਰਵਾਦ ਜੀ। ਮੇਰੇ ਮਨ ਦੀ ਪੂਰੀ ਤਮੰਨਾ ਹੈ ਕਿ ਮੈਂ ਸਾਰੇ ਗੁਰਦੁਆਰੇ ਘੁੰਮਾਂ।
ਮਹਾਰਾਜ ਕਰੋ।
ਇਹ ਆਪਣੀ ਸਾਈਕਲ ਅੱਜ 2569 ਕਿਲੋਮੀਟਰ ਚੱਲ ਗਈ ਹੈ ਤੇ 2370 'ਤੇ ਹੀ ਇੱਥੋਂ ਤੁਰੇ ਸੀ ਤੇ ਸਵੇਰੇ 9, 9:30 ਵਜੇ ਦਾ ਟਾਈਮ ਸੀ ਮੇਰੇ ਖਿਆਲ 'ਚ, ਤੇ ਹੁਣ 3:33 ਹੋ ਗਏ ਨੇ। ਤੇ ਅੱਜ ਦਾ ਬਲੌਗ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਫਿਰ ਅਗਲੇ ਬਲੌਗ ਦੇ ਵਿੱਚ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਲਾਈਕ ਕਰੋ, ਜਿਹਦੇ ਨਾਲ ਮੇਰਾ ਹੌਸਲਾ ਵਧਿਆ ਰਹੇ ਤੇ ਮੈਂ ਇੱਦਾਂ ਹੀ ਹੋਰ ਸਾਈਕਲ 'ਤੇ ਟੂਰ ਕੱਢਦਾ ਰਵਾਂ, ਤੁਹਾਨੂੰ ਸਭ ਕੁਛ ਦਿਖਾਉਂਦਾ ਰਵਾਂ। ਤੇ ਚਲੋ ਚੰਗਾ, ਫਿਰ ਮਿਲਦੇ ਹਾਂ ਅਗਲੇ ਬਲੌਗ ਵਿੱਚ। ਓਕੇ, ਸਤਿ ਸ਼੍ਰੀ ਅਕਾਲ।